ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਕ੍ਰਸ਼ ਟਿਸ਼ੂ ਤੇ ਰਹਿਣਗੇ। ਆਲ ਓਵਰ 5 ਮੀਟਰ ਸੂਟ ਦਾ ਕੱਟ ਰਹੇਗਾ। ਇਹਨਾਂ ਤੇ ਤੁਸੀਂ machine work, hand work, hand paint, ਕੋਈ ਵੀ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਇਹ ਵਾਲਾ ਸੂਟ ਮਸਲੀਨ ਦਾ ਆਲ ਓਵਰ ਸੂਟ ਰਹੇਗਾ। ਸ਼ਰਟ ਦੀ ਫਰੰਟ ਸਾਈਡ ਹੈਂਡ ਪੇਂਟ ਰਹੇਗਾ। ਦੁਪੱਟਾ ਹੈ ਜਿਹੜਾ ਉਹ ਵੀ ਮਸਲੀਨ ਦਾ ਹੈਂਡ ਪੇਂਟ ਰਹੇਗਾ। ਆਲ ਓਵਰ 5 ਮੀਟਰ ਸੂਟ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ ਮੈਚਿੰਗ ਸੂਟ ਰਹਿਣਗੇ। ਚੈੱਕ ਟੈਬੀ ਦੀ ਪ੍ਰਿੰਟਡ ਸ਼ਰਟ ਰਹੇਗੀ, ਪਲੇਨ ਮਸਲੀਨ ਦੀ ਬਾਟਮ ਰਹੇਗੀ। 2.5 ਮੀਟਰ ਸ਼ਰਟ ਦਾ ਫੈਬਰਿਕ ਹੋਏਗਾ ਤੇ 2.5 ਮੀਟਰ ਹੀ ਬਾਟਮ ਦਾ ਫੈਬਰਿਕ ਰਹੇਗਾ। ਵਿਦਆਊਟ ਦੁਪੱਟਾ ਰਹਿਣਗੇ। ਇਹ ਵਾਲਾ ਸੂਟ ਪਿਓਰ ਕਾਟਨ ਹਕੂਬਾ ਡਿਜੀਟਲ ਪ੍ਰਿੰਟ ਦੇ ਰਹਿਣਗੇ। 5 ਮੀਟਰ ਆਲ ਓਵਰ ਸੂਟ ਹੋਏਗਾ। ਇਹਨਾਂ ਵਿੱਚ ਤੁਸੀਂ ਕੋਈ ਵੀ ਦੋ ਸੂਟਾਂ ਦੇ design ਵਿੱਚੋਂ 2.5 2.5 ਮੀਟਰ ਵੀ ਲੈ ਸਕਦੇ ਹੋ। ਮਿਲੇਗਾ ਫੈਬਰਿਕ ਜਿਹੜਾ 5 ਮੀਟਰ ਹੀ, ਪ੍ਰਾਈਸ ਮੈਂਸ਼ਨ ਕੀਤਾ ਹੋਇਆ ਹੈ। ਇਹ ਵਾਲੇ ਸੂਟ ਵੈਲਵਟ ਸਿਲਕ ਦੇ ਰਹਿਣਗੇ। ਆਲ ਓਵਰ 5 ਮੀਟਰ ਸੂਟ ਦਾ ਕੱਟ ਰਹੇਗਾ। ਪ੍ਰਾਈਸ ਹੈ ਜਿਹੜਾ 5 ਮੀਟਰ ਸੂਟ ਦਾ ਮੈਂਸ਼ਨ ਕੀਤਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋ। ਇਹ ਵਾਲੇ ਸੂਟ ਮਸਲੀਨ ਤੇ ਰਹਿਣਗੇ। ਪ੍ਰਿੰਟਡ ਮਸਲੀਨ ਦੀ ਸ਼ਰਟ ਰਹੇਗੀ ਤੇ ਪਲੇਨ ਮਸਲੀਨ ਦੀ ਬਾਟਮ ਰਹੇਗੀ। ਸ਼ਰਟ ਦੀ ਨੈਕ ਤੇ ਵਰਕ ਹੋਏਗਾ, ਬਾਟਮ ਤੇ ਵਰਕ ਰਹੇਗਾ। ਦੁਪੱਟਾ ਹੈ ਜਿਹੜਾ ਮਸਲੀਨ ਦਾ ਦੋ ਸ਼ੇਡ ਦਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ shimmer ਦੀ ਸ਼ਰਟ ਰਹੇਗੀ। ਸ਼ਰਟ ਦੀ ਫਰੰਟ ਸਾਈਡ ਵਰਕ ਰਹੇਗਾ। ਬਾਟਮ ਕਰੇਪ ਦੀ ਹੋਏਗੀ, ਬਾਟਮ ਤੇ ਵਰਕ ਰਹੇਗਾ। ਚਨੌਨ ਦਾ ਦੁਪੱਟਾ ਵਰਕ ਵਾਲਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ ਮਸਲੀਨ ਦੀ ਪ੍ਰਿੰਟਡ ਸ਼ਰਟ ਰਹੇਗੀ ਤੇ ਸ਼ਰਟ ਤੇ ਵਰਕ ਰਹੇਗਾ। ਬਾਟਮ ਹੈ ਜਿਹੜੀ ਸ਼ੰਟੌਨ ਦੀ 3 ਮੀਟਰ ਦੀ ਰਹੇਗੀ, ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ ਬਨਾਰਸੀ ਔਰਗੈਂਜ਼ਾ ਦੀ ਸ਼ਰਟ ਰਹੇਗੀ। ਸ਼ਰਟ ਤੇ ਹੈਂਡ ਵਰਕ ਰਹੇਗਾ। ਬਾਟਮ ਹੈ ਜਿਹੜੀ ਟੈਬੀ ਸਿਲਕ ਦੀ ਹੋਏਗੀ, ਚਨੌਨ ਦਾ ਦੁਪੱਟਾ ਰਹੇਗਾ। ਦੁਪੱਟੇ ਤੇ ਜਿਹੜੀਆਂ ਲੇਸਿਸ ਹੋਣਗੀਆਂ। ਇਹ ਵਾਲਾ ਸੂਟ ਟੈਬੀ ਸਿਲਕ ਤੇ ਰਹੇਗਾ। ਸ਼ਰਟ ਦੇ ਨੈਕ ਤੇ, ਘੇਰੇ ਤੇ, ਸਲੀਵਸ ਤੇ ਹੈਂਡ ਵਰਕ ਰਹੇਗਾ। ਦੁਪੱਟਾ ਚਨੌਨ ਦਾ ਟਾਈ ਡਾਈ ਰਹੇਗਾ। ਇਹ ਵਾਲਾ ਸੂਟ ਟੈਬੀ ਸਿਲਕ ਤੇ ਰਹੇਗਾ। ਸ਼ਰਟ ਦੀ ਨੈਕ ਤੇ ਵਰਕ ਰਹੇਗਾ, ਸਲੀਵਸ ਤੇ ਵਰਕ ਹੋਏਗਾ, ਸੇਮ ਐਜ਼ ਏ ਬਾਟਮ ਤੇ ਵਰਕ ਰਹੇਗਾ। ਇਹ ਇਸ ਦੀਆਂ ਬਾਟਮਸ ਹੋਣਗੀਆਂ। ਦੁਪੱਟਾ ਜਿਹੜਾ ਔਰਗੈਂਜ਼ਾ ਦਾ ਰਹੇਗਾ। ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.